ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਤੁਸੀਂ ਇਸ ਵਕਤ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਜ਼ਿਲ੍ਹਾ ਪਟਿਆਲਾ ਦੇ ਵਿੱਚੋਂ ਇਹ ਵੀਡੀਓ ਦੇਖ ਰਹੇ ਹੋ। ਜਿੱਦਾਂ ਸੰਗਤ ਨੂੰ ਪਤਾ, ਇੱਥੇ ਰੱਬੀ ਰੂਹਾਂ ਦੀ ਸੇਵਾ ਜਿਹੜੀ ਚੱਲ ਰਹੀ ਆ, ਹੋਰ ਜਿਹੜੇ ਮੈਂਬਰਾਂ ਦੀ ਗਿਣਤੀ ਵਧਾਉਣ ਲਈ ਆਪਾਂ ਨੂੰ ਇਹ ਹਾਲ ਦਾ ਲੈਂਟਰ ਪਾਉਣਾ ਪੈਣਾ ਜੀ। ਖੁਸ਼ੀ ਦੀ ਗੱਲ ਇਹ ਆ, ਅੱਜ ਉਰੇ ਲੈਂਟਰ ਜਿਹੜਾ ਹੁਣ ਅਗਲਾ ਲੈਂਟਰ ਵੀ ਤਿਆਰ ਆ ਜੀ। ਤੁਸੀਂ ਉੱਪਰ ਦੇਖ ਰਹੇ ਹੋ, ਇਹ ਵੀਰ ਹੋਣੀ ਆਪਣੀਆਂ ਜਿਹੜੀਆਂ ਸੈਟਿੰਗ ਕਰ ਰਹੇ ਨੇ ਸਾਰੀ। ਅਸੀਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਵੀ ਆਪ ਜੀ ਇਸ ਘਰ ਲਈ ਹੋਰ ਸਪੋਰਟ ਕਰੋ ਜਿਹੜੀ ਮਟੀਰੀਅਲ ਦੇ ਰੂਪ ਦੇ ਵਿੱਚ, ਕਿਉਂਕਿ ਇਸ ਹਾਲ ਨੂੰ ਬਣਾਉਣ ਲਈ ਸਾਨੂੰ ਬਹੁਤ ਮਿਹਨਤ ਦੀ ਲੋੜ ਆ ਕਰਨ ਦੀ, ਕਿਉਂਕਿ ਇਹਦੇ ਵਿੱਚ ਆਪਾਂ ਹੋਰ 70, 80, 90 ਬੰਦਿਆਂ ਨੂੰ ਹੋਰ ਲਿਆ ਕੇ ਰੱਖ ਸਕਾਂਗੇ ਜੀ। ਤੁਸੀਂ ਦੇਖ ਰਹੇ ਹੋ, ਇਹ 77 ਫੁੱਟ ਤੇ ਲੰਬਾ ਤੇ 40-45 ਫੁੱਟ ਇਹ ਚੌੜਾ ਜਿਹੜਾ ਹਾਲ ਆ ਜੀ। ਇਹਨੂੰ ਆਪਾਂ ਛੇ ਕੁ ਮੰਜ਼ਿਲ ਉੱਪਰ ਬਣਾਉਣਾ ਤਾਂ ਜੋ ਇਹ 'ਚ 300 ਬੰਦਾ ਰਹਿ ਸਕੇ। ਜਿਵੇਂ ਇੱਕ ਇੱਕ ਫਲੋਰ ਤੇ 70-70, 75-75 ਜਾਣੇ ਆਪਣਾ ਜਿਹੜਾ ਬੈੱਡ ਲੱਗ ਜਾਣਗੇ ਜੀ। ਹੁਣ ਅਸੀਂ ਬੇਨਤੀ ਕਰਦੇ ਹਾਂ ਸੰਗਤਾਂ ਦੇ ਚਰਨਾਂ 'ਚ, ਇਹ ਹਾਲ ਜਿਹੜਾ ਹੁਣ ਸਰੀਆ ਜਿਹੜਾ ਬੰਨ੍ਹਿਆ ਵੀਰ ਉਹਨਾਂ ਨੇ, ਸਰੀਏ ਦੇ ਜਿਹੜੇ ਇਹ ਸਾਰੇ ਤਿਆਰ ਕੀਤੇ ਨੇ, ਇਹਨੂੰ ਆਪਾਂ ਲੈਂਟਰ ਪਾਉਣਾ, ਇਹਦੇ ਲਈ ਮਟੀਰੀਅਲ ਦੀ ਬਹੁਤ ਲੋੜ ਆ ਜੀ। ਤੇ ਦੂਜੀ ਗੱਲ ਸੰਗਤਾਂ ਦੇ ਚਰਨਾਂ 'ਚ ਇਹ ਬੇਨਤੀ ਆ ਵੀ ਜਿਹੜਾ ਇਸ ਲੈਂਟਰ ਨੂੰ ਪਾਉਣ ਲਈ ਆਪਾਂ ਨੂੰ ਸਰੀਏ ਦੀ ਲੋੜ ਸੀ, ਉਹ ਸਰੀਆ ਆਪਾਂ ਨੇ ਲੈ ਆਂਦਾ ਜੀ। ਇੱਥੇ ਇਸ ਵਕਤ ਸੰਸਥਾ ਦੇ ਵਿੱਚ ਆ ਜੀ ਆਪਣੇ ਕੋਲੇ ਸਰੀਆ, ਉਹਦੇ ਬਿੱਲ ਖੜ੍ਹੇ ਨੇ ਸਰੀਏ ਦੇ। ਤੁਸੀਂ ਸਾਰੇ ਭੈਣ ਭਰਾ ਉਹ ਜ਼ਰੂਰ ਬਿੱਲ ਪੇ ਕਰੋ। ਆਪਾਂ ਸਿੱਧਾ ਹੀ ਜਿਹੜਾ ਐਡਰੈਸ ਤੁਹਾਨੂੰ ਦਵਾਂਗੇ ਜੀ, ਜਿੱਥੋਂ ਆਪਣਾ ਸਰੀਆ ਆਇਆ, ਉਹ 10 ਕੁ ਲੱਖ ਤੋਂ ਨੀਚੇ ਨੀਚੇ ਆ ਜੀ, 5 ਲੱਖ ਤੋਂ ਉੱਪਰ ਉੱਪਰ ਆ। ਜਿਹੜੀ ਐਗਜ਼ੈਕਟ ਅਮਾਊਂਟ ਆ ਜੀ, ਉਹ ਨੀਚੇ ਲਿਖੀ ਵੀ ਆ ਜੀ, ਅਸੀਂ ਤੁਹਾਨੂੰ ਪ੍ਰੋਪਰ ਦੱਸ ਦਾਂਗੇ। ਤੁਸੀਂ ਉਹ 'ਚ ਥੋੜ੍ਹਾ ਥੋੜ੍ਹਾ ਬਹੁਤਾ ਬਹੁਤਾ ਕਰਕੇ ਜਿੰਨਾ ਵੀ ਸਾਰੇ ਭੈਣ ਭਰਾ ਹੋ, ਤੁਸੀਂ ਸਿੱਧਾ ਬਿੱਲ ਪੇ ਕਰੋ। ਅਤੇ ਆਪਾਂ ਨੂੰ ਇੱਥੇ ਰੇਤੇ ਦੇ ਦੋ ਤਿੰਨ ਟਰੱਕਾਂ ਦੀ ਲੋੜ ਆ ਜੀ, ਵਧੀਆ ਜਿਹੜਾ ਵਧੀਆ ਰੇਤਾ ਹੁੰਦਾ। ਅਤੇ ਆਪਾਂ ਨੂੰ ਬਜਰੀ ਦੀ ਲੋੜ ਆ ਜੀ। ਬਜਰੀ ਤੇ ਰੇਤਾ ਬਹੁਤ ਜ਼ਿਆਦਾ ਵਧੀਆ ਚਾਹੀਦਾ ਜੀ, ਵਾਸ਼ ਕੀਤਾ ਵਾ, ਕਿਉਂਕਿ ਲੈਂਟਰ ਦੇ ਵਿੱਚ ਪੈਣਾ ਜੀ, ਬੀਮ ਬਣਨੇ ਨੇ ਬਹੁਤ ਵੱਡੇ, ਤੁਹਾਨੂੰ ਪਤਾ ਸਾਰੇ ਭੈਣ ਭਰਾਵਾਂ ਨੂੰ। ਤੇ ਜਿੱਥੇ ਆਪਾਂ ਇਸ ਵਕਤ ਖੜ੍ਹੇ ਹਾਂ, ਇਹਦੇ ਨੀਚੇ ਇੱਕ ਤਾਂ ਬੇਸਮੈਂਟ ਆ ਜੀ, ਇੱਕ ਗਰਾਊਂਡ ਫਲੋਰ ਆ ਜਿਹਦੇ ਵਿੱਚ ਆਪਾਂ ਰਹਿੰਦੇ ਹਾਂ ਜੀ ਇਸ ਵਕਤ, ਔਰ ਉਹਦੇ ਉੱਪਰ ਇਹ ਜਿਹੜਾ ਫਲੋਰ ਦਾ ਹੁਣ ਲੈਂਟਰ ਪੈਣਾ, ਇਹਨੂੰ ਇੱਦਾਂ ਹੀ ਬਣਾਈ ਚੱਲਾਂਗੇ ਜੀ ਆਪਾਂ। ਇੱਧਰਲੇ ਪਾਸੇ, ਬਾਹਰਲੇ ਪਾਸੇ ਤੇ ਬਰਾਂਡਾ, ਜਿੱਦਾਂ ਦਾ ਥੱਲੇ ਨਕਸ਼ਾ ਜੀ, ਉੱਦਾਂ ਦਾ ਹੀ ਇਹ ਉੱਪਰ ਨਕਸ਼ਾ ਜੀ, ਇੱਦਾਂ ਹੀ ਚੱਲਣਾ ਜੀ, ਇੱਦਾਂ ਦਾ ਹੀ ਬਣੀ ਜਾਣਾ ਜੀ। ਇੱਧਰ ਤੁਸੀਂ ਸੰਗਤ ਦੇਖ ਰਹੀ ਆ ਅਤੇ ਸੇਮ ਇੱਦਾਂ ਦਾ ਹੀ ਛੇ ਫਲੋਰ ਉੱਪਰ ਬਣਨੇ ਨੇ ਜੀ। ਔਰ ਇੱਧਰਲੇ ਪਾਸੇ ਲਿਫਟ ਦੀ ਪ੍ਰੋਵੀਜ਼ਨ ਹੋਊਗੀ ਸੰਗਤ ਜੀ, ਇਹਦੇ ਵਿੱਚ ਲਿਫਟ ਲਾਈ ਜਾਣੀ ਹੈ ਜੀ ਇੱਥੇ। ਅੱਗੇ ਜਾ ਕੇ ਜਦੋਂ ਆਪਣੀ ਬਿਲਡਿੰਗ ਬਣੂਗੀ, ਫਿਰ ਇੱਥੇ ਲਿਫਟ ਨਾਲ ਚੱਲੂਗੀ ਜੀ। ਸਾਰੇ ਭੈਣ ਭਰਾਵਾਂ ਦੇ ਚਰਨਾਂ 'ਚ ਬੇਨਤੀ ਆ ਵੀ ਜਿਹੜਾ ਇਸ ਘਰ ਨੂੰ ਸਪੋਰਟ ਕਰਨ ਦੀ ਬਹੁਤ ਲੋੜ ਆ, ਤਾਂ ਜੋ ਆਪਾਂ ਹੋਰ ਜਿਹੜੇ ਮੈਂਟਲੀ ਬੰਦੇ ਨੇ ਉਹਨਾਂ ਨੂੰ ਲਿਆ ਕੇ ਉਹਨਾਂ ਦੀ ਹੋਰ ਮਦਦ ਕਰ ਸਕੀਏ ਜੀ। ਜਿੱਦਾਂ ਸਾਨੂੰ ਹਰ ਰੋਜ਼ ਕਿੰਨੀਆਂ ਕਾਲਾਂ ਆਉਂਦੀਆਂ ਨੇ ਵੀ ਭਾਈ ਸਾਡਾ ਬੰਦਾ ਲੈ ਕੇ ਜਾਓ, ਇੱਥੇ ਰੋਡ ਤੇ ਵੀਰ ਬੈਠਾ। ਅੱਛਾ ਜੀ, ਉੱਪਰ ਕਿੱਧਰ ਦੀ ਆਇਆ ਜਾਊਗਾ ਜੀ? ਇੱਧਰ ਦੀ ਚੜ੍ਹਿਆ ਜਾਊਗਾ ਜੀ। ਅਸੀਂ ਹੁਣ ਵੀਡੀਓ ਨੂੰ ਬੰਦ ਕਰਕੇ ਦੁਬਾਰਾ ਤੋਂ ਲਾਵਾਂਗੇ ਜੀ। ਤੁਸੀਂ ਇੱਧਰ ਦੇਖ ਰਹੇ ਹੋ ਨੀਚੇ ਜਿਹੜਾ ਸਭ ਤੋਂ ਨੀਚੇ ਬੇਸਮੈਂਟ, ਉਦੋਂ ਅੱਗੇ ਗਰਾਊਂਡ ਫਲੋਰ, ਅੱਗੇ ਉਦੋਂ ਅੱਗੇ। ਹੁਣ ਅਸੀਂ ਉੱਪਰੋਂ ਤੁਹਾਨੂੰ ਜਿਹੜਾ ਦੁਬਾਰਾ ਦਿਖਾਉਣ ਲੱਗੇ ਹਾਂ ਜੀ।
ਹਾਂਜੀ ਸੰਗਤ ਜੀ, ਹੁਣ ਅਸੀਂ ਉੱਪਰ ਆ ਚੁੱਕੇ ਹਾਂ ਜੀ, ਜਿੱਥੇ ਲੈਂਟਰ ਜਿਹੜਾ ਪੈਣਾ। ਤੁਸੀਂ ਦੇਖ ਰਹੇ ਹੋ ਇਸ ਵਕਤ ਜਿਹੜਾ ਸਾਰੀ ਸੈਟਿੰਗ ਇਹਦੀ ਕੀਤੀ ਜਾ ਰਹੀ ਆ ਪਲੇਟਾਂ ਦੀ ਅਤੇ ਪਿੱਲਰ ਭਰੇ ਜਾਣੇ ਨੇ। ਕਾਫੀ ਵੱਡਾ ਜਿਹੜਾ ਲੈਂਟਰ ਆ। ਅਸੀਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰਾਂਗੇ ਜੀ, ਇਹ ਕੰਮ ਅੱਗੇ ਤਾਂ ਹੀ ਚੱਲ ਪਾਊਗਾ ਜੀ। ਇਹਦੇ ਲਈ ਆਪਾਂ ਨੂੰ ਵਧੀਆ ਪਿਓਰ ਜਿਹੜਾ ਵਧੀਆ ਧੋਤਾ ਵਾ ਰੇਤਾ ਹੁੰਦਾ ਜੀ, ਉਹ ਚਾਹੀਦੇ ਨੇ ਦੋ ਤਿੰਨ ਟਰੱਕ ਅਤੇ ਜਿਹੜਾ ਬਜਰੀ ਹੁੰਦੀ ਹੈ ਜੀ, ਉਹ ਵੀ ਵਾਸ਼ ਕੀਤੀ ਵੀ ਹੀ ਚਾਹੀਦੀ ਹੈ ਜੀ, ਤਾਂ ਜੋ ਇਹਦੀ ਮਜ਼ਬੂਤੀ ਵਧੀਆ ਹੋ ਸਕੇ ਅਤੇ ਇਹਨੂੰ ਆਪਾਂ ਵੱਡੇ ਪੱਧਰ ਤੇ ਲਿਜਾ ਸਕੀਏ ਅਤੇ ਇਹਨੂੰ 200 ਸਾਲ ਇਹ ਬਿਲਡਿੰਗ ਇਹ ਜਿਹੜੇ ਸਾਡੇ ਰੱਬੀ ਰੂਹਾਂ ਨੂੰ ਫਾਇਦਾ ਦੇਵੇ। ਅਤੇ ਇਹਦੇ ਲਈ ਜਿਹੜਾ ਸਰੀਆ ਆਇਆ ਜੀ, ਕੁਝ ਸਰੀਆ ਤਾਂ ਆ ਚੁੱਕਿਆ ਸੰਗਤ ਜੀ, ਕੁਝ ਸਰੀਆ ਹਜੇ ਹੋਰ ਆਉਣਾ। ਸਾਡੀ ਬੇਨਤੀ ਹੈ ਸੰਗਤਾਂ ਦੇ ਚਰਨਾਂ 'ਚ, ਆਪ ਜੀ ਸਿੱਧਾ ਜਿਹੜਾ ਬਿੱਲ ਸਰੀਏ ਦੇ ਜ਼ਰੂਰ ਭਰੋ, ਤਾਂ ਜੋ ਆਪਾਂ ਜਿਹੜਾ ਹੋਰ ਸਰੀਆ ਵੀ ਮੰਗਾ ਲਈਏ। ਅਤੇ ਰੇਤਾ ਬਜਰੀ ਜ਼ਰੂਰ ਸਾਰੇ ਭੈਣ ਭਰਾ, ਜੇਕਰ ਤੁਸੀਂ ਵਿਦੇਸ਼ ਦੇ ਵਿੱਚ ਬੈਠੇ ਵੀਡੀਓ ਨੂੰ ਦੇਖ ਰਹੇ ਹੋ ਤਾਂ ਤੁਸੀਂ ਕਿਸੇ ਆਪਣੇ ਫੈਮਿਲੀ ਮੈਂਬਰ ਦੀ ਡਿਊਟੀ ਲਾਓ, ਕਿਸੇ ਦੋਸਤ ਮਿੱਤਰ ਦੀ, ਉਹਨਾਂ ਨੂੰ ਕਹੋ ਵੀ ਭਾਈ 2 ਦਿਨ ਦੇ ਵਿੱਚ ਉਰੇ ਤੱਕ ਚੀਜ਼ ਜ਼ਰੂਰ ਪਹੁੰਚਾਈ ਜਾਵੇ, ਕਿਉਂਕਿ ਇਹ ਕੰਮ ਹੀ ਤਾਂ ਤੁਰ ਪਾਊਗਾ ਜੀ। ਸਾਰੀ ਸੈਟਿੰਗ ਹੋ ਚੁੱਕੀ ਆ। ਮੈਨੂੰ ਲੱਗਦਾ ਜੀ 5 ਕੁ ਦਿਨ ਹੋਰ ਲੈਣਗੇ ਜੀ, ਜਿਹੜੇ ਵੀਰ ਸਰੀਆ ਬੰਨ੍ਹਣਗੇ ਉਹ 5-4 ਦਿਨ ਲੈਣਗੇ ਜੀ। ਉਦੋਂ ਬਾਅਦ ਇਹਦੇ ਵਿੱਚ ਜਿਹੜਾ ਸਾਰਾ ਮਟੀਰੀਅਲ ਭਰਨਾ, ਉਹ ਮਟੀਰੀਅਲ ਭਰਿਆ ਹੀ ਤਾਂ ਜਾਊਗਾ ਜੇਕਰ ਸਾਰੀ ਸੰਗਤ ਸਪੋਰਟ ਕਰੂਗੀ। ਅਤੇ ਅਸੀਂ ਸੰਗਤ ਨੂੰ ਦੱਸਣਾ ਚਾਹੁੰਦੇ ਹਾਂ ਜੀ, ਇਧਰਲੇ ਪਾਸੇ ਜਿਹੜਾ ਆਪਣੇ ਕੋਲੇ ਇਸ ਵਕਤ ਰੇਤਾ ਤੇ ਬਜਰੀ ਆ, ਉਹ ਬਹੁਤ ਥੋੜ੍ਹੀ ਆ ਜੀ। ਇੱਕ ਟਰੈਲੀ, ਦੋ ਟਰੈਲੀ ਰੇਤੇ ਦੇ ਨੇ, ਡੇਢ ਕੁ ਟਰੈਲੀ ਆਪਣੇ ਕੋਲੇ ਬਜਰੀ ਆ ਜੀ। ਤੇ ਸਾਡੀ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਇਹਦੇ 'ਚ ਜ਼ਰੂਰ ਸਪੋਰਟ ਕੀਤੀ ਜਾਵੇ। ਅਤੇ ਸਰੀਆ ਤੁਸੀਂ ਦੇਖ ਹੀ ਰਹੇ ਹੋ, ਹੋਰ ਸਰੀਆ ਆਉਣਾ। ਇੱਕ ਅਸੀਂ ਜਰੂਰੀ ਬੇਨਤੀ ਹੋਰ ਆ ਸੰਗਤਾਂ ਦੇ ਚਰਨਾਂ 'ਚ, ਜਿੱਦਾਂ ਆਪ ਜੀ ਨੂੰ ਪਤਾ ਇੱਥੇ 150 ਸਰੀਰ ਰਹਿ ਰਿਹਾ। ਇਹ ਛੋਟਾ ਜਿਹਾ ਲੰਗਰ ਹਾਲ ਆ ਜੀ ਵਿਹੜੇ ਦੇ ਵਿੱਚ, ਇੱਥੇ ਪ੍ਰਸ਼ਾਦਾ ਨਹੀਂ ਛਕਿਆ ਜਾ ਰਿਹਾ 150 ਬੰਦੇ ਤੋਂ। ਇਹਨਾਂ ਲਈ ਇੱਕ ਇੱਧਰਲੇ ਪਾਸੇ ਵੱਡਾ ਹਾਲ ਬਣਨਾ ਜੀ, ਜਿੱਥੇ ਟਰੈਕਟਰ ਖੜ੍ਹਾ ਉੱਥੋਂ ਲੈ ਕੇ 100 ਫੁੱਟ ਲੰਬਾ ਹੋਊਗਾ ਜੀ ਇੱਧਰ ਨੂੰ, ਜਿੱਥੇ ਸਾਰਾ ਜਿਹੜਾ ਲੱਕੜਾਂ ਪਈਆਂ ਨੇ, ਅਤੇ 50 ਫੁੱਟ ਚੌੜਾ ਹੋਊਗਾ। 100 ਬਾਏ 50 ਦਾ ਇੱਕ ਵੱਡਾ ਸ਼ੈੱਡ ਬਣੂਗਾ ਜੀ, ਜਿਹੜਾ 20 ਫੁੱਟ ਉੱਚਾ ਹੋਊਗਾ, ਲੰਗਰ ਹਾਲ ਹੋਊਗਾ। ਇਹਦੇ ਵਿੱਚ ਇਕੱਠਾ 300 ਬੰਦਾ, 350 ਬੰਦਾ ਇਕੱਠਾ ਬਹਿ ਕੇ ਪ੍ਰਸ਼ਾਦਾ ਛਕ ਸਕੂਗਾ। ਅਤੇ ਸਰਦੀਆਂ ਦੇ ਵਿੱਚ ਜਿਵੇਂ ਤਿਆਰ ਹੋਣ ਲਈ ਵੀ ਆਪ ਜੀ ਨੂੰ ਪਤਾ, ਜਦੋਂ ਸਰਦੀਆਂ 'ਚ ਵੀਰ ਨਹਾਉਂਦੇ ਨੇ ਉਰੇ, ਤਾਂ ਉਹ ਵਿਹੜੇ 'ਚ ਤਿਆਰ ਹੁੰਦੇ ਨੇ, ਕਿੰਨੀ ਠੰਡ ਹੁੰਦੀ ਆ। ਮੈਂ ਕਹੂੰਗਾ ਵੀਰ ਨੂੰ 1 ਮਿੰਟ ਰੋਕ ਲਿਓ ਵੀਰੇ, 1 ਮਿੰਟ ਵੀਰੇ। ਅਤੇ ਜਦੋਂ ਸਰਦੀਆਂ 'ਚ ਇਸ਼ਨਾਨ ਕਰਦੇ ਨੇ, ਉਹ ਫਿਰ ਠੰਡ ਲੱਗਦੀ ਆ, ਬੰਦਾ ਬਿਮਾਰ ਹੁੰਦਾ, ਉਹ ਫਿਰ ਉਸ ਹਾਲ ਦੇ ਵਿੱਚ ਬੰਦਾ ਤਿਆਰ ਉੱਧਰ ਹੋ ਜਾਇਆ ਕਰੂਗਾ। ਮਤਲਬ ਉਹਦੇ ਕਾਫੀ ਫਾਇਦੇ ਸਾਨੂੰ ਹੋਣੇ ਨੇ ਉਰੇ। ਸਾਡੀ ਬੇਨਤੀ ਹੈ ਸੰਗਤਾਂ ਦੇ ਚਰਨਾਂ 'ਚ, ਉਸ ਹਾਲ ਲਈ ਜੇਕਰ ਆਪ ਜੀ ਕੋਲੇ ਗਾਡਰ ਪਏ ਨੇ ਘਰਾਂ ਦੇ ਵਿੱਚ ਤਾਂ ਗਾਡਰ ਜ਼ਰੂਰ ਪਹੁੰਚਾਏ ਜਾਣ। ਇੱਕ ਵੱਡੇ ਚੈਨਰ ਹੁੰਦੇ ਨੇ ਜਿਨ੍ਹਾਂ ਦੇ ਉੱਪਰ ਸਾਰਾ ਸ਼ੈੱਡ ਖੜ੍ਹਦਾ, ਉਹ ਜਿਹੜਾ ਜ਼ਰੂਰ ਸਪੋਰਟ ਕੀਤੀ ਜਾਵੇ। ਜੇਕਰ ਤੁਸੀਂ ਨਵੇਂ ਲੈ ਕੇ ਦੇਣੇ ਨੇ ਤਾਂ ਤੁਸੀਂ ਭੈਣ ਭਰਾਵਾਂ ਨੂੰ ਅਸੀਂ ਸਿੱਧਾ ਜਿਹੜਾ ਕੰਪਨੀ ਨਾਲ ਸੰਪਰਕ ਕਰਵਾ ਦਾਂਗੇ ਜੀ, ਤਾਂ ਜੋ ਜਿਹੜਾ ਸ਼ੈੱਡ ਬਣ ਸਕੇ। ਅਤੇ ਹੁਣ ਦੂਜੀ ਗੱਲ ਇਹ ਹੈ ਜੀ, ਇਹਦੇ ਲਈ ਬਹੁਤ ਅਤੀ ਜ਼ਰੂਰੀ, ਇਹ ਦੋ ਚੀਜ਼ਾਂ ਬਹੁਤ ਜ਼ਿਆਦਾ ਜ਼ਰੂਰੀ ਨੇ ਸੰਗਤ ਜੀ, ਜਿਨ੍ਹਾਂ ਤੋਂ ਬਿਨਾਂ ਆਪਣੀਆਂ ਸਰਦੀਆਂ ਦੇ ਵਿੱਚ ਬਹੁਤ ਜ਼ਿਆਦਾ ਤੰਗੀ ਆ ਜਾਣੀ ਹੈ ਜੀ। ਇੱਥੇ ਦੇਖੋ, ਬਹੁਤ ਵੱਡੇ ਵੱਡੇ ਜਿਹੜੇ ਬੀਮ ਨੇ ਇਹ ਭਰੇ ਜਾਣੇ ਨੇ, ਕਿਉਂਕਿ ਇਹਦੇ ਨਾਲ ਇਹਦੀ ਮਜ਼ਬੂਤੀ ਆ ਜੀ।
ਇਹ 77 ਫੁੱਟ ਬਾਏ ਜਿਹੜਾ 44, 77 ਬਾਏ 50 ਦਾ ਜਿਹੜਾ ਇਹ ਹਾਲ ਆ ਜੀ। ਸਾਡੀ ਬੇਨਤੀ ਹੈ ਸੰਗਤਾਂ ਦੇ ਚਰਨਾਂ 'ਚ, ਵੀਡੀਓ ਤੁਸੀਂ ਘਰਾਂ 'ਚ ਜਿੱਥੇ ਵੀ ਬੈਠੇ ਦੇਖਦੇ ਹੋ, ਤੁਸੀਂ ਸ਼ੇਅਰ ਕਰੋ, ਉਹਨਾਂ ਨੂੰ ਦੱਸੋ ਵੀ ਭਾਈ ਲਚਕਾਣੀ ਪਿੰਡ ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਵਿੱਚ ਇੱਕ ਇੱਕ ਦੋ ਦੋ ਟਰੈਲੀਆਂ ਕਰਕੇ ਉਰੇ ਤੱਕ ਜ਼ਰੂਰ ਪਹੁੰਚਦੀਆਂ ਕੀਤੀਆਂ ਜਾਣ, ਤੇ ਤਾਂ ਜੋ ਇਹ ਜਿਹੜਾ ਸ਼ੈੱਡ ਆਪਾਂ ਬਣਾ ਲਈਏ। ਉਧਰਲੇ ਪਾਸੇ ਤੁਸੀਂ ਦੇਖ ਰਹੇ ਹੋ ਆਪਣੇ ਕੋਲੇ ਕਮਰੇ ਵੀ ਬਣੇ ਹੋਏ ਨੇ ਜੀ। ਸੰਗਤਾਂ ਨੂੰ ਅਸੀਂ ਦਿਖਾਉਂਦੇ ਹਾਂ ਇੱਥੋਂ ਸਾਰੀ ਸੰਸਥਾ ਜੀ। ਉਧਰਲੇ ਪਾਸੇ ਤੁਸੀਂ ਦੇਖ ਰਹੇ ਹੋ ਆਪਣਾ ਫਰਜ਼ ਸੇਵਾ ਸੁਸਾਇਟੀ ਦਾ ਬੋਰਡ ਆ, ਅਤੇ ਜਿੱਧਰਲੇ ਪਾਸੇ ਤੁਸੀਂ ਹੁਣ ਦੇਖ ਰਹੇ ਹੋ ਦਰਖਤ ਲੱਗੇ ਵੇ। ਜਦੋਂ ਆਪਣਾ ਇਹ ਘਰ ਬਣ ਗਿਆ ਤਾਂ ਉਦੋਂ ਬਾਅਦ ਆਪਾਂ ਉਧਰਲੇ ਪਾਸੇ ਜਿਹੜਾ ਬਿਲਡਿੰਗ ਬਣਾਵਾਂਗੇ ਇਹਨਾਂ ਰੂਹਾਂ ਲਈ, ਜਿਹੜਾ ਹੋਰ ਮੈਂਟਲੀ ਸਾਡੇ ਵੀਰਾਂ ਨੂੰ ਹੋਰ ਵੱਡਾ ਘਰ ਮਿਲ ਸਕੇ। ਸੋਚ ਇਹੀ ਆ ਜੀ, ਸੰਗਤ ਹੋਰ ਸਪੋਰਟ ਕਰੇ, ਆਪਾਂ ਉਹ 2 ਕਿੱਲਿਆਂ ਦੇ ਵਿੱਚ, 1.5-2 ਕਿੱਲਿਆਂ ਦੇ ਵਿੱਚ ਵੀ ਜਿਹੜਾ ਇਹਨਾਂ ਰੱਬੀ ਰੂਹਾਂ ਲਈ ਘਰ ਬਣਾਈਏ, ਤਾਂ ਜੋ ਇਹਨਾਂ ਨੂੰ ਚੰਗਾ ਜੀਵਨ ਇਹਨਾਂ ਨੂੰ ਮਿਲ ਸਕੇ ਜੀ। ਗੁਰੂ ਸਾਹਿਬ ਕਿਰਪਾ ਕਰਨ, ਉਹ ਵੀ ਆਪਣੀ ਜੱਦੀ ਜ਼ਮੀਨ ਹੈ ਜੀ, ਤੇ ਮਹਾਰਾਜ ਕਿਰਪਾ ਕਰਨ ਵੀ ਉਹ ਜੱਦੀ ਜ਼ਮੀਨ ਇਹਨਾਂ ਦੇ ਲੇਖੇ ਲੱਗ ਜਾਵੇ। ਅਸਲ ਸਾਰਾ ਮਕਸਦ ਸਿਰਫ ਕੀ ਆ, ਇਹਨਾਂ ਰੂਹਾਂ ਨੂੰ ਚੰਗਾ ਜੀਵਨ ਦੇਣਾ ਜੀ। ਬਾਕੀ ਦੂਜੀ ਇੱਥੇ ਗੱਲ ਨਹੀਂ, ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਲੋੜ ਆ। ਤੁਸੀਂ ਜਿੱਥੇ ਵੀ ਬੈਠੇ ਹੋ ਸਾਰੇ ਭੈਣ ਭਰਾ, ਤੁਸੀਂ ਕਿਸੇ ਨਾ ਕਿਸੇ ਫੈਮਿਲੀ ਮੈਂਬਰ ਨੂੰ ਭੇਜ ਕੇ ਮਟੀਰੀਅਲ ਦੀ ਜ਼ਰੂਰ ਸੇਵਾ ਕਰਾਓ 2-4 ਦਿਨ ਦੇ ਵਿੱਚ, ਤਾਂ ਜੋ ਇਹ ਆਪਣਾ ਹਾਲ ਦਾ ਕੰਮ ਨਾ ਰੁਕੇ। ਜਿੱਦਾਂ ਹੁਣ ਸਰੀਏ ਪੱਖ ਤੋਂ ਆਪਾਂ ਰੁਕੇ ਬੈਠੇ ਹਾਂ, ਸਰੀਆ ਚਾਹੀਦਾ ਜੀ, ਮੈਨੂੰ ਲੱਗਦਾ 6-7 ਲੱਖ ਰੁਪਏ ਦਾ ਸਰੀਆ ਤਾਂ ਆ ਚੁੱਕਿਆ, ਅੱਗੇ ਹੋਰ ਚਾਹੀਦਾ। ਅਸੀਂ ਤੁਹਾਨੂੰ ਨੀਚੇ ਵੀ ਜਿਹੜਾ ਲਿਜਾ ਕੇ ਬਿਲਡਿੰਗ ਦੇ ਦਰਸ਼ਨ ਇੱਧਰੋਂ ਕਰਵਾਵਾਂਗੇ। ਧੰਨਵਾਦ ਤੁਹਾਡਾ, ਤੁਸੀਂ ਜੁੜੇ ਹੋ। ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ ਲਚਕਾਣੀ ਪਿੰਡ ਦੇ ਵਿੱਚ ਇਹ ਆਸ਼ਰਮ ਬਣ ਰਿਹਾ ਜੀ। ਤੇ ਇੱਕ ਪਾਸੇ ਸਾਡੇ ਲਾ ਯੂਨੀਵਰਸਿਟੀ ਆ, ਦੂਜੇ ਪਾਸੇ ਇਹ ਆਸ਼ਰਮ ਆ। ਤੁਸੀਂ ਸਾਡਾ ਨੰਬਰ ਸਕਰੀਨ ਤੇ ਆਉਂਦਾ ਹੋਊਗਾ, ਸਾਰੇ ਭੈਣ ਭਰਾ ਸ਼ੇਅਰ ਕਰ ਦਿਓ। ਤੁਹਾਡੇ ਸ਼ੇਅਰ ਕਰਨ ਨਾਲ ਇਹ ਚੰਗੀਆਂ ਰੂਹਾਂ ਤੱਕ, ਇਹ ਜਿਹੜਾ ਹੋਰ ਦਾਨੀ ਸੱਜਣਾਂ ਤੱਕ ਪਹੁੰਚਣੀ ਹੈ, ਜਿਹੜੇ ਇੱਥੇ ਤੱਕ ਚੀਜ਼ਾਂ ਪਹੁੰਚਦੀਆਂ ਕਰਨਗੇ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।